ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਈ ਤਾਜੀ ਸੂਈ ਵੀ ਆ, ਇੱਕ ਤੋਕੜ ਵੈੜ, ਇੱਕ ਗੱਬਣ ਵੱਛੀ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਚੌਹਾਨ ਡੇਅਰੀ ਫਾਰਮ 'ਚ ਬਾਈ ਪਹੁੰਚੇ ਆ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ, ਠੀਕ ਹੈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਗੋਰਾ ਵੀਰੇ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ ਵਧਾਤ ਵਾਲੀ ਸੜਕ ਤੇ ਆਪਣਾ ਘਰ ਹੈ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਸਤਾਸੀ ਤੋਂ ਅਠਾਸੀ ਜ਼ੀਰੋ ਤਰਤਾਲੀ ਵੀਹ ਵੀਰੇ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਕਿੱਥੇ ਕਾ ਗਿਆ? ਹੈਲੋ।
ਕਿਹੜਾ ਸੂਆ ਸੂਈ ਹੈ ਬਾਈ ਇਹ?
ਇਹ ਦੂਜੀ ਸੂਈ ਸੂਈ ਆ ਬਾਈ, ਕੱਲ ਹੱਥਾਂ ਹੀ ਸੂਈ ਆ ਬਾਈ।
ਕਦੋਂ ਸੂਈ ਹੈ ਬਾਈ? ਕੱਲ ਹੱਥ ਨੇ। ਬੱਚਾ ਕੀ ਦੇਤਾ?
ਬੱਸਾ ਦਿੱਤਾ ਬਾਈ,
ਬੱਚਾ ਦੇਤਾ। ਕਿੰਨਾ ਬੌਲਾ ਹਾਜ਼ਰ ਹੋ?
ਦਸ ਕਿਲੋ ਵਾਲਾ ਤਿਆਰ ਹੈ ਜੀ।
ਠੀਕ ਹੈ ਬਾਈ।
ਸਟਾਰਟਿੰਗ ਦਸ ਕਿਲੋ ਡਾਕਟਰ ਜੀ, ਪੰਦਰਾਂ ਕਿਲੋ ਪਹਿਲੇ ਸੂਈ ਦਿੱਤਾ ਨੇ।
ਠੀਕ ਆ। ਸਟਾਰਟਿੰਗ ਬਾਈ ਕਹਿੰਦਾ ਦਸ ਕਿਲੋ ਆ। ਆਰਡਰ ਬੜਾ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ?
ਇੱਕ ਨੰਬਰ।
ਫੇਸ ਬੜਾ ਚੰਗਾ ਹਨਾ।
ਹਾਂ, ਬਹੁਤ ਸੋਹਣੀ ਹੈ। ਬਾਕੀ ਕੱਦ ਕੱਦ ਤਾਂ ਦਰਮਿਆਨਾ ਹੀ ਆ,
ਖੋਲਿਓ ਬਾਈ। ਹਾਂ ਹੂੰ ਕੱਦ ਦਰਮਿਆਨਾ ਹਨਾ।
ਜਿੱਡਾ ਜਰਸੀ ਦਾ ਹੁੰਦਾ ਆਮ।
ਸਹੀ ਗੱਲ ਆ ਬਾਈ। ਸੂਈ ਸਵਾਈ ਆ ਬਾਈ ਤੇ ਚੰਗੀ ਆ, ਬੜ ਸਨੱਖੀ ਆ, ਚਵਾਈ ਚੁਈ ਨੰਬਰ ਇੱਕ। ਤੋਰਾ ਤਾਰਾ ਚੰਗਾ ਗਾ। ਥੋੜਾ ਬਈ ਹਨੇਰਾ ਹੋ ਗਿਆ ਵੀਡੀਓ ਬਣਾਉਣ ਕਰਕੇ, ਉਹਦਾ ਕਰਕੇ ਅੱਖਾਂ ਜੀਆਂ ਚਮਕਦੀਆਂ, ਫਲੈਸ਼ ਵੱਜਦੀ ਅੱਖਾਂ 'ਚ, ਵੈਸੇ ਸਾਰਾ ਕੁਝ ਓਕੇ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਤਰਵੰਜਾ ਹਜ਼ਾਰ ਦੇ ਦਾਂਗੇ ਡਾਕਟਰ, ਪੰਜਾਹ ਕਿਲੋਮੀਟਰ ਫ੍ਰੀ ਦੇ ਦਾਂਗੇ ਆਪਾਂ ਇਹ।
ਠੀਕ ਆ, ਤਰਵੰਜਾ ਹਜ਼ਾਰ ਰੁਪਇਆ ਮੁੱਲ ਆ ਇਹਦਾ। ਪੰਜਾਹ ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ ਬਾਈ।
ਹਾਂ, ਬਾਕੀ ਠੰਡੀ ਸੀਲ ਬਹੁਤ ਜ਼ਿਆਦਾ ਲੈ।
ਠੀਕ ਆ, ਪੰਜਾਹ ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ। ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਹਾਂ ਜੀ,
ਚੋਣ ਬੜਾ ਚੰਗਾ ਹਨਾ।
ਬਹੁਤ ਚੰਗੀ ਹੈ ਲੈ।
ਚਵਾਈ ਚੂਈ ਦੇਖੋ ਲੈ, ਚਵਾਈ ਚੂਈ ਬਹੁਤ ਚੰਗੀ ਆ। ਆਰਡਰ ਦੇਖੋ, ਆਰਡਰ ਕਮਾਲ ਦਾ ਬਾਈ, ਬੋਲਾ ਵੀ ਬਹੁਤ ਚੰਗਾ ਹੈਗਾ। ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਹੈ। ਚਵਾਈ ਚੂਈ ਓਕੇ ਆ, ਕਿਆ ਬਾਤ ਆ।
ਕਿਆ ਥਾਣਾ ਚ ਪੂਰੀ ਬਾਈ, ਕੁਛ ਨਹੀਂ ਕਹਿੰਦੀ ਲੈ।
ਠੰਡੀ ਬਹੁਤ ਆ ਨਾ, ਕਹਿੰਦੀ ਕੁਛ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ।
ਠੀਕ ਆ,
ਹੂੰ ਸਹੀ ਗੱਲ, ਓਕੇ ਆ ਬਾਈ।
ਬਾਕੀ ਥਣ ਲੈ ਵੀ ਸਾਫ ਆ।
ਹੂੰ ਮੁੱਲ ਜਾਇਜ਼ ਆ ਵੀਰੇ, ਮਾਨਦਾਨ ਜ਼ਰੂਰ ਹੋ ਜਾਊਗਾ।
ਹੂੰ
ਸੂਈ ਸਵਾਈ ਆ ਬੜ ਪੰਜਾਬ ਵਾਲੀ ਆ ਜਰਸੀ।
ਬਾਕੀ ਪੰਜਾਬ ਵਾਲੀ ਡਾਕਟਰ ਹੈ, ਮਾਲਕ ਦੇ ਘਰ ਦੀ ਵੀਡੀਓ ਦਿਖਾ ਦੂੰਗਾ ਮੈਂ।
ਠੀਕ ਹੈ ਬਾਈ, ਓਕੇ ਬਾਈ।
ਠੀਕ ਹੈ, ਜਿੱਥੋਂ ਲਈ ਆਪਾਂ।
ਅੱਗੇ ਵੀਰੇ ਤੋਕੜ ਆ ਬੈਣ।
ਇਹ ਤੋਕੜ ਸੱਤ ਕਿਲੋ ਤਾਂ ਮੰਨ ਕੇ ਲੈ ਜੇ, ਦੇ ਦੂਗੀ ਦਸ ਕਿਲੋ, ਗਰੀਬ ਬੰਦੇ ਤੋਂ ਲਈਏ ਜਮਾ।
ਠੀਕ ਆ।
ਠੰਡੀ ਸੀਲ ਬਹੁਤ ਜ਼ਿਆਦੇ ਆ, ਮਾੜੇ ਮਾੜੇ ਸਿੰਗ ਆ ਤੇ ਐਂ ਬਹਿ ਥੱਲੇ ਇਹਦੇ ਵੀ
ਹੂੰ ਠੀਕ ਆ, ਕਹਿੰਦੀ ਕੁਛ ਨਹੀਂ ਹਨਾ।
ਲੈ।
ਲੈ ਬਾਈ ਚੋਣ ਬੜਾ ਚੰਗਾ ਲੱਗਿਆ, ਲੈ ਕਹਿੰਦੀ ਕਰਮ ਵਾਲੀ ਕੁਛ ਨਹੀਂ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ। ਚਵਾਈ ਚੂਈ ਚੰਗੀ ਆ ਨਾ, ਥੋੜੀ ਮੱਖੀ ਜਿਹੀ ਆਉਂਦੀ ਆ, ਮੱਖੀ ਵਾਲੀ ਆ ਥੋੜਾ ਕੁਛ, ਇਹਦੀ ਕੈਮਰੇ ਦੀ ਫਲੈਸ਼ ਜਗਦੀ ਆ।
ਮੱਖੀ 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 ਵਾਲੇ ਇੱਥੇ ਹੋਰ ਕੋਈ ਜਗ੍ਹਾ ਨਹੀਂ, ਮੱਖੀ ਵਾਲੇ ਡਾਕਟਰ।
ਹੂੰ
ਚਾਰੇ ਥਣ ਚੱਲਦੇ ਆ ਤੇ ਪੂਰੇ ਵਧੀਆ।
ਓਕੇ।
ਦੁੱਧ ਸੱਤ ਕਿਲੋ ਤੜਕੇ ਹੁਣ ਚੋਈ ਦੀ ਆ, ਚੋਤੀ ਸੀ ਯਾਰ ਇਹ।
ਹੁਣ ਚੋਤੀ, ਹੁਣ ਚਵਾਈ ਕਰਤੀ। ਖੋਲੀ ਬਾਈ ਮਾੜੀ ਤੋਰ ਦੇ।
ਹਾਂ, ਉਹ ਰਹਿੰਦੀ ਸੀ ਚੋਣ ਲਈ ਚੋਤੀ।
ਠੀਕ ਆ ਬਾਈ। ਹੂੰ ਕੱਦ ਬੈੱਡ ਚੰਗਾ। ਮੁੱਲ ਕੀ ਆ ਫਿਰ ਜਾਇਜ਼ ਜ਼ਿਆਦਾ?
ਇਹ ਵੀ ਸੋਲਾਂ ਹਜ਼ਾਰ ਦੀ ਬਾਈ ਡਾਕਟਰ ਦੇ ਦਾਂਗੇ, ਅੱਗੇ ਵਾਲੀ ਤੋਕੜ ਮੰਗੂ ਦੂਜੇ
ਠੀਕ ਆ ਬਾਈ, ਸੋਲਾਂ ਹਜ਼ਾਰ ਦੀ ਬਾਈ ਕਹਿੰਦਾ ਬੈੱਡ ਦੇ ਦਿਆਂਗੇ।
ਇਹ ਮੱਖੀ।
ਹੂੰ ਬੰਦ ਬਾਈ ਕੋਈ।
ਬਾਕੀ ਝੁੰਗੀ ਦੁੱਧ ਨੂੰ ਵੀ ਖਰੀ ਨਹੀਂ, ਕੋਈ ਦਸ ਕਿਲੋ ਦੁੱਧ ਦੇਈ ਜਾਊ ਬਾਈ ਡਾਕਟਰ।
ਹੂੰ ਬਾਕੀ ਸੇਵਾ ਨਾਲ ਹਨਾ।
ਬਾਕੀ ਬਰੀਡ ਵਾਲੀ ਆ, ਦੁੱਧ ਦੇ ਦੂਗੀ।
ਸਹੀ ਗੱਲ ਆ।
ਜਿਹੜੀ ਨਸਲ ਵਾਲੀ ਹੁੰਦੀ ਨਾ, ਦੁੱਧ ਦੇ ਦਿੰਦੀ ਹੈ।
ਹੂੰ, ਮੱਖੀ ਵਾਲੀ ਹੈਗੀ।
ਉਹ ਵੀ ਉਧਰ ਬੱਚਿਆਂ ਕਿੰਨੀ ਵੀ ਝਾਤੀ ਮਰਵਾ ਦੀ, ਟੱਪੀ ਜਾਂਦੇ ਉਹਦੀ।
ਹੂੰ, ਸਹੀ ਗੱਲ ਆ ਬਈ, ਮੱਖੀ ਥੋੜੀ ਜ਼ਿਆਦੇ ਆ।
ਹੂੰ
ਉਹ ਬੈੜ ਗੱਭਣ ਆ ਬਈ ਐਚ ਐਫ,
ਉਹਨੂੰ ਪੱਚੀ ਤਰੀਕ ਨੂੰ ਬਾਈ ਛੇ ਮਹੀਨੇ ਪੂਰੇ ਹੋਣਗੇ।
ਪੱਚੀ ਤਰੀਕ ਨੂੰ ਛੇ ਮਹੀਨੇ। ਠੀਕ ਆ।
ਹਾਂ, ਐਚ ਐਫ ਦੀ ਫਾਰਮ ਦੀ ਲਈ ਸੀ ਆਪਾਂ ਪਹਿਲਾਂ ਆਪਣੇ ਕੋਲ।
ਅੱਜ ਜਾਣੀ ਕਿ ਤੇਈ ਤਰੀਕ ਹੋ ਗਈ, ਦੋ ਕੁ ਦਿਨ ਘੱਟ ਆ।
ਹਾਂ, ਦੇ ਝੋਲੀ ਦੇ ਬਾਈ ਪੱਟਣ ਲੱਗੀ।
ਝੋਲੀ ਬੜੀ ਕਮਾਲ ਆ ਹਨਾ, ਕੱਲਾ ਕੱਲਾ ਥਣ ਲੈ ਬਈ, ਕਿਆ ਬਾਤ ਆ।
ਹੂੰ
ਤੋਰੀ ਬਈ ਮੜੀ।
ਬਾਕੀ ਕੱਦ ਬੈੱਡ ਵਾਲੀ ਆ, ਫੇਸ ਕੁਆਲਿਟੀ ਬਹੁਤ ਪਿਆਰੀ ਡਾਕਟਰ ਜੀ।
ਹੂੰ, ਉਹ ਗੱਭਣਾ ਚੈੱਕ ਪਾਸ।
ਹਾਂ, ਚੈੱਕ ਪਾਸ ਵਾਲਿਆਂ ਕਰਾਉਣੀ ਕਰਾ ਸਕਦੀ ਆ।
ਹੂੰ,
ਛੱਬੀ ਤਰੀਕ ਨੂੰ ਤੁਸੀਂ ਛੇ ਮਹੀਨੇ ਪੂਰੇ ਹੋਣਗੇ
ਠੀਕ ਆ ਬਾਈ। ਹੂੰ, ਚੰਗੀ ਆ ਬੈੜ, ਸੁਨੱਖੀ ਆ ਬਈ, ਗੱਭਣ ਚੈੱਕ ਪਾਸ ਆ, ਕੱਦ ਵੀ ਚੰਗਾ, ਚੰਗੀ ਆ, ਸਮੀ ਪਲੀ।
ਆ, ਪੱਚੀ ਨੂੰ, ਸੌਰੀ ਪੱਚੀ ਨੂੰ। ਵਧੀਆ ਮੇਰੇ ਬਰਾਬਰ ਪੌਣੇ ਪੰਜ ਫੁੱਟ ਹੋ ਗਈ, ਸਾਢੇ ਚਾਰ ਤੋਂ ਬਾਹਰ ਹੀ ਹੋਊ।
ਹਾਂ, ਸਹੀ ਗੱਲ। ਹੂੰ,
ਵੱਡੀਆਂ ਚ ਆ ਗਈ ਬਾਈ ਇਹ।
ਵੱਡੀਆਂ ਚ ਆ ਗਈ, ਸਹੀ ਗੱਲ ਆ।
ਹਾਂ,
ਕੀ ਮੁੱਲ ਆ ਬਈ ਜਾਇਜ਼ ਦਾ?
ਇਹਨਾਂ ਤਿੰਨਾਂ ਦਾ ਡਾਕਟਰ ਪੈਂਤੀ ਪੈਂਤੀ ਹਜ਼ਾਰ ਆ ਜੇ ਇਕੱਠੀਆਂ ਲਊਗਾ, ਜੇ ਕੱਲੀ ਕਾਰੀ ਲਊਗਾ ਵਾਲਾ ਵੱਧ ਘੱਟ ਹੋਣਗੇ।
ਠੀਕ ਆ, ਠੀਕ ਆ।
ਜਿਵੇਂ ਉਹ ਘੱਟ ਟਾਈਮ ਦੀ ਗੱਭਣ ਕਰਕੇ ਹਨਾ, ਆ ਵੀ ਗੱਭਣ ਆ ਵੀ ਗੱਭਣ ਆ, ਜੇ ਇਕੱਠੀਆਂ ਲਊ ਪੈਂਤੀ ਪੈਂਤੀ ਹਜ਼ਾਰ ਹਿਸਾਬ ਨਾਲ ਦੇ ਦੂੰ, ਸੌ ਕਿਲੋਮੀਟਰ ਫਿਰ ਹੀ ਪਹੁੰਚ ਕਰ ਦੂੰ।
ਹੂੰ, ਠੀਕ ਆ। ਚੱਕ ਬਾਈ।
ਦੋਨੇ ਚੈੱਕ ਕਰਾਈਆਂ ਨੇ, ਉਹਦੇ ਇੱਕ ਮਹੀਨੇ ਨੂੰ ਟੀਕਾ, ਇੱਕ ਮਹੀਨਾ ਹੋਰ ਟੀਕਾ ਲੱਗੇ ਨੂੰ।
ਹੂੰ, ਠੀਕ ਆ।
ਇਹ ਆਪਣੇ ਕਰਾਈਆਂ ਨੇ, ਅਗਲਾ ਕਰਾਉਣਾ ਕਰਾ ਸਕਦਾ।
ਪੈਂ ਪੈਂਤੀ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ, ਸੌ ਕਿਲੋਮੀਟਰ ਤੱਕ, ਸੌ ਕਿਲੋਮੀਟਰ ਤੱਕ ਜੇ ਤਿੰਨੋਂ ਇਕੱਠੀਆਂ ਲਾਉਂਗੇ।
ਹਾਂਜੀ,
ਠੀਕ ਆ ਬਾਈ। ਇਹ ਕਿੰਨੇ ਟਾਈਮ ਦੀ ਗੱਭਣਾ?
ਇਹ ਪੌਣੇ ਤਿੰਨ ਦੀ ਆ ਬਾਈ।
ਠੀਕ ਆ ਬਾਈ, ਚੈੱਕ ਪਾਸ ਹਨਾ।
ਚੈੱਕ ਪਾਸ ਆਪਣੀ ਕਰਾਈ ਦੇ ਵਾਲੀਆਂ ਕਰਾਉਣੀ ਕਰਾ ਸਕਦੀ। ਝੋਲੀ ਇਹਦੀ ਬਹੁਤ ਚੰਗੀ ਦਿਖਾ ਦੇ, ਬਾਹਲੀ ਪਿਆਰੀ ਝੋਲੀ ਇਹਦੀ ਡਾਕਟਰ।
ਝੋਲੀ ਬਹੁਤ ਚੰਗੀ ਨੇ।
ਗੱਲ ਕਰਨਾ ਮੱਛਰ ਮੱਖੀ ਜਾਂ ਕਰਕੇ ਭਾਵੇਂ ਟੱਪਣ।
ਹੂੰ, ਹਾਂ, ਕਿਆ ਬਾਤ ਆ ਬਾਈ, ਕੱਲਾ ਕੱਲਾ ਥਾਣਾ।
ਬਾਕੀ ਠੰਡੀਆਂ ਬੱਛੀਆਂ ਕੋਈ ਐ ਨਹੀਂ, ਫਾਰਮ ਵਾਲੀਆਂ ਬੱਛੀਆਂ ਇਹ ਤਿੰਨੇ।
ਠੀਕ ਆ ਬਾਈ। ਚੰਗੀ ਆ, ਸਮੀ ਪਲੀ ਆ, ਗੱਭਣ ਚੈੱਕ ਪਾਸ, ਆਪਦੀ ਗੱਭਣ ਦੀ ਵਜ੍ਹਾ ਤਸੱਲੀ ਜ਼ਰੂਰ ਕਰਵਾ ਲਿਓ।
ਹੂੰ ਆ ਦੇਖ, ਬਹੁਤ ਪਿਆਰੀ ਬੱਛੀ ਆ ਯਾਰ।
ਫੇਸ ਫੂਸ ਦੇਖੋ ਬਈ, ਕਰਮਾਂ ਦਾ ਬਹੁਤ ਪਿਆਰੀ ਬੱਚੀ ਹੈ ਨਾ, ਕਿਆ ਬਾਤ ਆ।
ਹੂੰ ਅੱਸੀ ਨੱਬੇ ਹਜ਼ਾਰ ਦੀ ਵਹਿੜੀ ਬਣਨ ਨੂੰ ਤਿਆਰ ਹੋ ਗਏ।
ਹੂੰ,
ਵੱਡੀਆਂ ਚ ਆ ਗਈ, ਆਮ ਗਾਂ ਜਿੱਡਾ ਕੱਦ ਹੋਣਾ, ਉਹ ਗਾਂ ਜਿੱਡਾ ਹੋਣਾ ਇਹਦਾ, ਉਹਦੇ ਬਰਾਬਰ ਖੜਿਆ ਹੁੰਦਾ ਪੂਰਾ, ਵੱਡੀ ਹੋ ਛੋਟੀ ਨੂੰ।
ਸਹੀ ਗੱਲ ਆ ਬਈ। ਹੂੰ, ਮੁੱਲ ਪੈਂਤੀ ਹਜ਼ਾਰ ਰੁਪਇਆ।
ਹਾਂ, ਪੈਂਤੀ ਪੈਂਤੀ ਤਿੰਨਾਂ ਦਾ ਵੀਰੇ।
ਬਹੁਤ ਠੀਕ, ਪੈਂਤੀ ਹਜ਼ਾਰ ਰੁਪਇਆ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ ਹੂੰ
ਇਹ ਕਿੰਨੇ ਟਾਈਮ ਦੀ ਗੱਭਣ?
ਇਹਦੇ ਇੱਕੀ ਤਰੀਕ ਨੂੰ ਇੱਕ ਮਹੀਨਾ ਹੋ ਗਿਆ ਸੀ, ਦੂਜਾ ਸਟਾਰਟ ਹੋ ਗਿਆ ਇਹਨੂੰ।
ਇੱਕੀ ਤਰੀਕ। ਠੀਕ ਆ।
ਇਹ ਐਚ ਐਫ ਦੇ ਪੇਟੋਂ ਪੈਦਾ ਹੋਈ ਹੈ ਡਾਕਟਰ, ਪੈਂਤੀ ਛੱਤੀ ਕਿਲੋ ਦਾ ਮਾਂ ਦਾ ਰਿਕਾਰਡ ਸੀ ਇਹਦਾ।
ਹੂੰ,
ਇਹਦੀ ਵੀ ਦਿਖਾ ਦੇ ਝੋਲੀ ਕਿੰਨੀ ਬਹੁਤ ਚੰਗੀ ਆ।
ਝੋਲੀ ਬਹੁਤ ਚੰਗੀ ਹੈ ਨਾ, ਕਿਆ ਬਾਤ ਹੈ, ਕੱਲਾ ਕੱਲਾ ਥਾਣਾ ਮੈਂ ਕਹਿੰਦਾ ਓਕੇ।
ਹੂੰ ਕਿਸੇ ਦਾ ਪੰਜਵਾਂ ਥਾਨ ਕੋਈ ਨਹੀਂ ਹੋਊਗਾ।
ਠੀਕ ਆ ਬਾਈ।
ਫੇਸ ਕੁਆਲਿਟੀ ਤੇ ਕਿੰਨੀ ਪਿਆਰੀ ਇਹਦੀ।
ਹਾਂ, ਫੇਸ ਬੜਾ ਪਿਆਰਾ ਹਨਾ।
ਇਹ ਪਲੂਣੀ ਚੌਵੀ ਪੱਚੀ ਕਿਲੋ ਸਟਾਰਟ ਹੋ ਗਈ ਐਚ ਐਫ ਦੇ।
ਠੀਕ ਆ ਬਾਈ,
ਹੁਣ ਇਹਦੇ ਜਰਸੀ ਦੇ ਟੀਕੇ ਲੱਗੇ ਦੋਨਾਂ ਦੇ।
ਠੀਕ ਆ,
ਰਿਕਾਰਡ ਇਹਨਾਂ ਦਾ ਆਪਣੇ ਕੋਲ ਹੈਗਾ, ਜੇ ਕਿਸੇ ਨੇ ਮੰਗਣਾ ਆਪਾਂ WhatsApp ਕਰ ਦਾਂਗੇ।
ਓਕੇ ਬਾਈ। ਮੁੱਲ ਇਹਦਾ ਵੀ ਜਾਇਜ਼ ਆ, ਪੈਂਤੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ।
ਗੱਭਣ ਪੱਕਾ ਨਿਕਲੂ ਡਾਕਟਰ ਵੀ।
ਓਕੇ, ਠੀਕ।
ਬਾਕੀ ਜਰਸੀਆਂ ਜੁਰਸੀਆਂ ਘੱਟ ਹੀ ਹਿਲਦੀਆਂ ਹੁੰਦੀਆਂ।
ਹੂੰ, ਸਹੀ ਗੱਲ ਆ। ਜਰਸੀ ਬਰੀਡ ਆ, ਸਮੀ ਬੜੀ ਰਾਜੀ ਫੁੱਲ ਆ, ਕੱਦ ਚੰਗਾ ਆ, ਗੱਭਣ ਹੈਗੀ ਆ ਬਾਈ ਕਹਿੰਦਾ ਮਹੀਨੇ ਆ ਦੀ, ਤੇ ਬਾਕੀ ਚੈੱਕ ਕਰਵਾਈ ਨਹੀਂ ਹੋ ਸਕਦਾ ਹਨਾ ਬਾਈ, ਦਸ ਦਿਨਾਂ ਨੂੰ ਕਲੀਅਰ ਹੋ।
ਮਹੀਨੇ ਤੋਂ ਵੱਧ ਹੀ ਹੋ ਗਈ। ਦਸ ਦਿਨਾਂ ਨੂੰ ਜਮਾ ਕਲੀਅਰ ਚੈੱਕ ਹੋ ਜੂ ਬਾਈ, ਨਿਕਲੂਗੀ ਪੱਕਾ ਯਾਰ, ਇੱਕ ਸੌ ਇੱਕ ਪਰਸੈਂਟ ਨਿਕਲੂਗੀ।
ਠੀਕ ਆ ਬਾਈ।
ਹਾਂ, ਬਾਕੀ ਪੈਂਤੀ ਪੈਂਤੀ ਤਿੰਨਾਂ ਦੇ ਜੇ ਇਕੱਠੀਆਂ ਲਊਗਾ, ਜੇ ਬਾ ਆਪਣੇ ਇਕੱਲੇ ਇਕੱਲੇ ਵੱਧ ਘੱਟ ਹੋਊਗਾ।
ਮੁੱਲ ਇਹਦਾ ਪੈਂਤੀ ਹਜ਼ਾਰ ਹੈ ਨਾ। ਬਹੁਤ ਠੀਕ, ਬਹੁਤ ਠੀਕ ਹੈ ਬਾਈ,
ਫਿਰ ਆਇਆ ਨਾ, ਇਹ ਗੱਭਣ ਘੱਟ ਕਰਕੇ ਹੁਣ ਇਹ ਉਸ ਹਿਸਾਬ ਨਾਲ ਵਿੱਚ ਪਾਤੀ ਆਪਾਂ।
ਬਹੁਤ ਠੀਕ ਆ। ਤੇ ਆਹ ਜੋੜੀ ਦਾ ਕੀ ਮੁੱਲ ਆ ਫਿਰ ਇਹਨਾਂ ਦਾ? ਉਮਰ ਕਿੰਨੀ ਕਿੰਨੀ ਆ ਬਾਈ ਇਹਨਾਂ ਦੀ?
ਇਹ ਵੀ ਖੀਰੀਆਂ ਬੱਚੀਆਂ ਬਾਈ, ਇੱਕ ਬੱਚੀ ਦੇਗੀ ਅੱਠ ਮਹੀਨੇ, ਇੱਕ ਬਾਰਾਂ ਕੁ ਮਹੀਨੇ ਹੋ ਗਈ ਵੱਡੀ।
ਦੋਨੇ ਖੀਰੀਆਂ ਨੇ। ਠੀਕ ਆ। ਹੂੰ।
ਇਹਨਾਂ ਦੇ ਮੰਨ ਕੇ ਚੱਲ ਬਾਈ ਬਾਈ ਹਜ਼ਾਰ ਰੁਪਏ ਮੁੱਲ ਆ। ਹੜੇ ਪੁੱਤ।
ਝੋਲੀ ਬੜੀ ਚੰਗੀ ਹੈ ਨਾ, ਝੋਲੀ ਦੇਖੋ, ਝੋਲੀ ਕਮਾਲ ਦੀ ਹੈ, ਕਿਆ ਬਾਤ, ਕੱਲਾ ਕੱਲਾ ਥਣ, ਰੰਗ ਰੂਪ ਬਹੁਤ ਚੰਗਾ, ਇਹ ਰੰਗ ਦੀ ਮੰਗ ਬਹੁਤ ਆ, ਸ਼ਹਿਰ ਸ਼ਹਿਰ ਚ ਅਟੈਚ ਜਾ ਹੋ ਜਾਂਦਾ।
ਬਹੁਤ ਚੰਗੀ ਝੋਲੀ ਆ ਜੀ। ਹੂੰ ਹੂੰ ਬਹੁਤ ਜ਼ਿਆਦਾ ਮੰਗ ਹੈ ਜੀ ਬਾਈ। ਜਰਸੀ ਹੋਈ ਹੈਗੀ, ਲਾਲ ਡੱਬੀ ਹੈਗੀ ਆ।
ਹੂੰ, ਜਰਸੀ, ਸਹੀ ਗੱਲ।
ਪਿੱਛੇ ਜੇ ਆਪਾਂ ਵੇਚੀ ਸੀ, ਬਹੁਤ ਕੁਆਲ- ਬਹੁਤ ਮੰਗ ਸੀ ਉਹ ਜਰਸੀ ਗਾਂ ਦੀ।
ਹੂੰ, ਸਹੀ ਗੱਲ ਆ। ਫੇਸ ਫੂਸ ਬਹੁਤ ਸੋਹਣਾ ਕਰਮ ਵਾਲੀ ਦਾ ਨਾ, ਚੰਗੀ ਆ ਬੱਚੀ, ਸੁਨੱਖੀ ਆ ਬਾਈ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋਏ।
ਹੂੰ ਹਾਂ ਦੇਖ। ਹੂੰ।
ਤੋਰਾ ਤਰਾ ਵੀ ਬਹੁਤ ਚੰਗਾ।
ਇਹ ਬਾਈ ਬਾਈ ਹਜ਼ਾਰ ਰੁਪਏ ਮੁੱਲ ਇਹਨਾਂ ਦਾ।
ਹੂੰ।
ਆਪਾਂ ਸੌ ਕਿਲੋਮੀਟਰ ਹੀ ਫ੍ਰੀ ਪਹੁੰਚ ਕਰ ਦਾਂਗੇ।
ਬਾਈ ਹਜ਼ਾਰ ਰੁਪਈਆ ਮੁੱਲ ਆ ਇੱਕ ਦਾ ਹਨਾ ਵੀਰੇ?
ਹਾਂਜੀ, ਇੱਕ ਦਾ ਬਾਈ ਬਾਈ।
ਤੇ ਸੌ ਕਿਲੋਮੀਟਰ ਤੱਕ ਬਾਈ ਕਹਿੰਦਾ ਕਿਰਾਇਆ ਫ੍ਰੀ ਕਰ ਦਿਆਂਗੇ। ਵੱਛੀ ਆ ਵੀ ਚੰਗੀ ਆ ਬਾਈ, ਫੇਸ ਦੇਖੋ ਵੱਛੀ ਦਾ, ਸਨੱਖ ਪੁਣਾ ਬਹੁਤ ਚੰਗਾ, ਝੋਲੀ ਇਹਦੀ ਵੀ ਦਿਖਾਣਾ, ਕੋਈ ਚੱਕਰ ਹੀ ਨਹੀਂ।
ਬੱਚੀ ਬਹੁਤ ਚੰਗੀ ਬਾਈ। ਹੂੰ ਹੂੰ। ਇਹਦੇ ਵੀ ਡਾਕਟਰ ਟੀਕਾ ਲੱਗਿਆ ਤਾਂ ਬਾਅਦ ਚ ਪਤਾ ਕਰਿਆ ਸੀ ਆਪਾਂ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਟੀਕਾ ਲੱਗੇ?
ਇਹਦੇ ਅਠਾਰਾਂ ਸਤਾਰਾਂ ਦਿਨ ਹੋ ਗਏ।
ਝੋਲੀ ਇਹਦੀ ਵੀ ਚੰਗੀ ਆ ਹਨਾ।
ਹਾਂ, ਇਹ ਅੱਟ ਜਦ ਜਾਂਦੀ, ਮੈਂ ਬੈਠੀ ਮੈਂ ਦੇਖ ਲਈ, ਮੈਂ ਫਿਰ ਫੋਨ ਲਾਇਆ, ਉਹ ਕਹਿੰਦੇ ਵੀ ਇਹ ਲਵਾਤੀ ਸੀ ਇਹ ਵੀ ਕਹਿੰਦੇ।
ਠੀਕ ਆ ਬਾਈ।
ਹੂੰ।
ਅਹ ਨਾਗ ਸੀ ਜਿਹੜੇ ਬਾਈ ਕੋਲੇ ਸਾਰੀ ਦਿਖਾਤੇ, ਕਿਸੇ ਵੀਰ ਨੂੰ ਕੋਈ ਵੀ ਨਾਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।